ਆਮ ਆਦਮੀ ਪਾਰਟੀ ਦੇ ਆਗੂਆਂ ਉਮੀਦਵਾਰ ਨੂੰ ਪਿੰਡ ਵਿੱਚ ਨਹੀਂ ਵੜਨ ਦਿਆਂਗੇ। ਆਮ ਆਦਮੀ
ਪਿੰਡ ਘੁੱਦਾ ਦੇ ਲੋਕਾਂ ਨੇ ਸੱਤਾਧਾਰੀ ਪਾਰਟੀ ਦੇ ਪਿੰਡ ਵਿੱਚ ਨੋ ਐਂਟਰੀ ਦੇ ਲਾਏ ਪੋਸਟਰ। ਦੱਸ ਦਈਏ ਕਿ ਲੋਕ ਸਭਾ ਹਲਕਾ ਬਠਿੰਡਾ ਅਧੀਨ ਪੈਂਦੇ ਪਿੰਡ ਘੁੱਦਾ ਦੇ ਲੋਕਾਂ ਨੇ ਸੱਤਾਧਾਰੀ ਪਾਰਟੀ ਤੇ ਰੋਸ ਜ਼ਾਹਰ ਕਰਦੇ ਹੋਏ ਪਿੰਡ ਵਿੱਚ ਨੋ ਐਂਟਰੀ ਦੇ ਪਿੰਡ ਦੇ ਬੱਸ ਸਟੈਂਡਾਂ ਤੇ ਪੋਸਟਰ ਲਾਏ ਹਨ। ਇਸ ਮੌਕੇ ਇਕੱਠੇ ਹੋਏ ਇਹਨਾਂ ਪਿੰਡ ਵਾਸੀਆਂ ਨੇ ਰੋਸ ਜ਼ਾਹਰ ਕਰਦੇ ਹੋਏ ਕੀ ਕਿਹਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਨੁਕਸਾਨੀਆਂ ਫਸਲਾਂ ਦਾ ਪੂਰਾ ਮੁਆਵਜ਼ਾ ਲੈ ਕੇ ਰਹਾਂਗੇ।
ਜੀ ਮੈਂ ਅਮਰੀਕ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਤੇ ਨਾਲ ਸਹਿਯੋਗੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ। ਅਸੀਂ ਸਮੂਹ ਪਿੰਡ ਵਾਸੀ ਅੱਜ ਪਿੰਡ ਦੇ ਵਿੱਚ ਇਹ ਐਲਾਨ ਕਰਕੇ ਆਏ ਹਾਂ ਵੀ ਭਾਈ ਆਮ ਆਦਮੀ ਪਾਰਟੀ ਦਾ ਜਿਹੜਾ ਕੋਈ ਵੀ ਨੁਮਾਇੰਦਾ ਜਾਂ ਆਗੂ ਅਸੀਂ ਪਿੰਡ ਦੇ ਵਿੱਚ ਦਾਖਲ ਨਹੀਂ ਹੋਣ ਦੇਵਾਂਗੇ, ਕਿਉਂਕਿ ਪਿਛਲੀ ਉੱਨੀ ਤਰੀਕ ਨੂੰ ਸਾਡੇ ਪਿੰਡ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਉਣੰਜਾ ਏਕੜ ਕਣਕ ਦੀ ਫਸਲ ਤਬਾਹ ਹੋਈ ਸੀ, ਜਿਹਨੂੰ ਲੈ ਕੇ ਅਸੀਂ ਇੱਕ ਦਿਨ ਥਾਣੇ ਅੱਗੇ ਧਰਨਾ ਵੀ ਦਿੱਤਾ ਸੀਗਾ ਵੀ ਜਾਂ ਤਾਂ ਪੂਰਾ ਮੁਆਵਜ਼ਾ ਮਿਲੇ ਜਾਂ ਫਿਰ ਬਿਜਲੀ ਬੋਰਡ ਦੇ ਅਧਿਕਾਰੀਆਂ ਦੀ ਅਣਗਹਿਲੀ ਦੇ ਕਾਰਨ ਅੱਗ ਲੱਗੀ ਆ, ਉਹਨਾਂ ਤੇ ਚਾਰ ਸੌ ਪੈਂਤੀ ਦੇ ਤਹਿਤ ਪਰਚਾ ਦਰਜ ਹੋਵੇ। ਦੋ ਵਾਰੀ ਗੁਰਮੀਤ ਖੁੱਡੀਆਂ ਸਾਹਿਬ ਨਾਲ ਸਾਡੀ ਮੀਟਿੰਗ ਵੀ ਹੋ ਚੁੱਕੀ ਆ, ਪਰ ਕੋਈ ਨਾ ਵਿਸ਼ਵਾਸ ਦਵਾਇਆ, ਨਾ ਕੋਈ ਮੁਆਵਜ਼ਾ ਮਿਲਿਆ ਤੇ ਨਾ ਹੀ ਪੁਲਿਸ ਤੇ ਪੁਲਿਸ ਨੇ ਅਧਿਕਾਰੀਆਂ ਦੇ ਖਿਲਾਫ ਕੋਈ ਪਰਚਾ ਵਗੈਰਾ ਕੱਟਿਆ। ਤਾਂ ਕਰਕੇ ਅਸੀਂ ਰੋਸ ਵਜੋਂ ਅੱਜ ਪਿੰਡਾਂ ਦੇ ਵਿੱਚ ਫਲੈਕਸਾਂ ਲਾ ਰਹੇ ਹਾਂ ਪਿੰਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਜਾਂ ਉਮੀਦਵਾਰ ਸਾਡੇ ਪਿੰਡ 'ਚ ਨਾ ਵੜਨ ਦੇਵੇ। ਜੇ ਉਹ ਪਿੰਡ 'ਚ ਵੜਨ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਜੋ ਆਪਦੇ ਉਹਨਾਂ ਨਾਲ ਹੋਣੀ ਆ, ਉਹ ਆਪਦੇ ਆਪ ਜ਼ਿੰਮੇਵਾਰ ਹੋਣਗੇ।
ਮੈਂ ਜੀ ਹਰਦੀਪ ਸਿੰਘ, ਪਿੰਡ ਘੁੱਦਾ। ਸਾਡੇ ਪਿੰਡ ਕੋਈ ਪੰਜਾਹ ਏਕੜ ਕਣਕ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਸੜ ਗਈ ਸੀ। ਅਸੀਂ ਉਦੋਂ ਮੌਕੇ 'ਤੇ ਵੀ ਇਹ ਰੋਸ ਉਠਾਇਆ ਸੀ। ਦੋ ਦਿਨ ਉੱਥੇ ਖੇਤ ਮੌਕੇ 'ਤੇ ਅਤੇ ਇੱਕ ਦਿਨ ਥਾਣੇ ਅੱਗੇ ਅਸੀਂ ਧਰਨਾ ਲਾਇਆ ਸੀਗਾ। ਇਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਖੁੱਡੀਆਂ ਸਾਹਿਬ ਨੂੰ ਅਸੀਂ ਵੱਖਰੇ ਰੂਪ 'ਚ ਦੋ ਵਾਰੀ ਮਿਲ ਚੁੱਕੇ, ਉਹਨਾਂ ਨੇ ਸਾਨੂੰ ਕੋਈ ਲੜ ਨਹੀਂ ਫੜਾਇਆ, ਨਾ ਤਾਂ ਸਾਨੂੰ ਮੁਆਵਜ਼ਾ ਪੂਰਾ ਦੇਣ ਦੀ ਗੱਲ ਕੀਤੀ ਅਤੇ ਨਾ ਹੀ ਪਰਚਾ ਜਿਹੜਾ ਅਸੀਂ ਚਾਰ ਸੌ ਪੈਂਤੀ ਦੇ ਅਧੀਨ ਮੰਗ ਕਰਦੇ ਹਾਂ ਉਹ ਕਟਾਉਣ ਦੀ ਗੱਲ ਕੀਤੀ। ਇਸ ਵਾਸਤੇ ਅਸੀਂ ਸਾਰੇ ਪਾਸਿਆਂ ਤੋਂ ਨਿਰਾਸ਼ ਹੋ ਕੇ ਅਸੀਂ ਆਪਦੇ ਪਿੰਡ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਆਪਦੇ ਵਿਸ਼ਵਾਸ 'ਚ ਲਿਆ ਆਮ ਆਦਮੀ ਪਾਰਟੀ ਦੇ, ਅਤੇ ਹੁਣ ਅਸੀਂ ਉਹਨਾਂ ਦੇ ਬਾਈਕਾਟ ਦਾ ਫੈਸਲਾ ਕੀਤਾ ਅਤੇ ਪਿੰਡ 'ਚ ਨਹੀਂ ਵੜਨ ਦੇਵਾਂਗੇ। ਜਦੋਂ ਵੀ ਉਹ ਆਉਣਗੇ, ਜੇ ਉਹ ਜ਼ੋਰ ਜ਼ਰਬੀ ਕਰਨਗੇ, ਕੋਈ ਪੁਲਿਸ ਰਾਹੀਂ ਜਾਂ ਹੋਰ ਕਿਸੇ ਕਿਸਮ ਦਾ ਟਕਰਾਅ ਹੁੰਦਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ, ਨਹੀਂ ਤਾਂ ਸਾਡਾ ਜਿਹੜਾ ਨੁਕਸਾਨ ਹੈ ਉਹਦੀ ਪੂਰਤੀ ਕਰਾਈ ਜਾਵੇ। ਉਸ ਤੋਂ ਬਾਅਦ ਆਪਦਾ ਪ੍ਰਚਾਰ ਜਿਹੜਾ ਉਹ ਕਰਨ। ਹਲੇ ਵੋਟਾਂ 'ਚ ਮਹੀਨਾ ਹੋਰ ਪਿਆ, ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਨੁਕਸਾਨ ਦੀ ਪੂਰਤੀ ਆ ਜਿਹੜੀ ਉਹ ਜ਼ਿਆਦਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।